ਚਿੱਟੇ ਖਰਗੋਸ਼ ਵਰਗੀ ਬਹਿੜ ਆ, ਪਹਿਲਾ ਸੂਆ ਸੂਣਾ ਤੇ ਮੱਲਾਂ ਵਾਂਗੂ ਤੁਰਦੀ ਆ। ਦੇਖੋ, ਫਟਾਫਟ ਨਿਮੇੜ ਦੇ ਕਰਾਂ।
ਇਹਦਾ ਮੁੱਲ ਭਲਾ ਦੀ ਮੰਨ ਲਓ ਪਚਾਸੀ ਕਰਾ ਲਓ, ਅੱਸੀ ਕਰਾ ਲਓ, ਪਚੱਤਰ ਹਜ਼ਾਰ ਦੀ ਹਾਂ ਨਾ ਹੋਊਗੀ ਜੀ ਇਹਦੀ।
ਪਚੱਤਰ ਸੋਨੂੰ ਆਹ ਬੱਚੀ ਮਿਲੂ ਪੂਰੇ ਕੱਦ ਕਾਠ ਵਾਲੀ ਬਹੱਤਰ ਹਜ਼ਾਰ ਰੁਪਏ ਦੀ, ਤੇ ਕੁੜਤੇ ਪਜਾਮੇ ਨਾਲੋਂ ਵੀ ਨਾ ਪਾਰ ਦਿੰਦੀ ਐ ਇਹ। ਆ ਦੇਖ ਲਓ ਲੈ।
ਹਾਂ, ਸਿਆਲ ਚ ਆ ਗਈ, ਆਪਾਂ ਲੱਖ ਦੇ ਗੇੜ ਚ ਲੈ ਲਾਂਗੇ ਬੈੜ।
ਹਾਂ, ਲੈ ਲੇਗਾ।
ਹਾਂਜੀ,
ਤੇ ਫਿਰ ਹੁਣ ਹੁਣ ਕਿੰਨੇ ਰੁਪਈਆਂ ਦੇ ਵਿੱਚ ਇਹਨੂੰ ਟਾਟੇ ਬਸ ਟਾਟਾ ਬਾਟੇ ਵਾਲਾ ਕੰਮ ਰੱਖੀ।
ਰੇਟ ਤਾਂ ਜਿੰਨਾ ਮਰਜ਼ੀ ਕਰਾ ਲਓ ਭਲਾ ਤੇ।
ਪਰ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਪਿੰਡ ਅਮਰਗੜ੍ਹ ਚਲਬੂਟੀ ਦੇ ਵਿੱਚ ਪਹੁੰਚੇ ਹੈਗੇ ਬਾਈ ਗੁਰਪ੍ਰੀਤ ਕੋਲੇ, ਤੇ ਆਹ ਬਾਈ ਦੇ ਇੱਕ ਵਾਰੀ ਜਿਹੜੇ ਹੈਗੇ ਘਰੇ ਰੱਖੇ ਹੋਏ ਪਸ਼ੂ ਤੇ ਇਧਰਲੇ ਪਾਸੇ ਹੈਗੇ ਹੈਗੇ ਜਿਹੜੇ ਬਾਈ ਦੇ ਵਿਕਰੀ ਵਾਲੇ ਪਸ਼ੂ, ਆਪਾਂ ਉਹ ਵੀ ਤੁਹਾਨੂੰ ਦਿਖਾ ਦਿੰਨੇ ਹੈਗੇ। ਇਹ ਆਜੋ ਕਰਾਂ। ਬਾਕੀ ਨਾ ਵੀਡੀਓ ਚੰਗੀ ਲੱਗੀ, ਬਾਈ ਦੇ ਰੇਟ ਚੰਗੇ ਲੱਗੇ, ਸ਼ੇਅਰ ਜ਼ਰੂਰ ਕਰ ਦਿਓ। ਤੇ ਇਧਰਲੇ ਪਾਸੇ ਵੀ ਆਹ ਹੈਗੀਆਂ ਘਰੇ ਰੱਖੀਆਂ ਹੋਈਆਂ ਗਾਵਾਂ ਨੇ, ਚੰਗੀਆਂ ਨੇ। ਨਾਲ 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 ਜੇ ਗੱਲ ਕਰਕੇ ਦੁੱਧ ਦਾ ਕੰਮ ਤੇ ਨਾਲ ਵਪਾਰ ਦਾ, ਇਹ ਆਹ ਦੇਖ ਲਓ, ਇਹ ਆਹ ਗਾਵਾਂ ਆਈਆਂ ਬਾਈ ਦੀਆਂ ਵਿਕਰੀ ਵਾਲੀਆਂ। ਚਿੱਟੀ ਗਾਂ ਤੋਂ ਸਟਾਰਟ ਹੋ ਜਾਂਦੀਆਂ, ਚਾਰ ਗਾਵਾਂ ਦਿਖਾਵਾਂਗੇ। ਇੱਕ ਤੋਕੜ ਹੈਗੀ ਤੇ ਤਿੰਨ ਹੈਗੀਆਂ ਜਿਵੇਂ ਇੱਕ ਤਾਜੀ ਸੂਈ ਤੇ ਆ ਵੀ ਸੂਣ ਵਾਲੀ ਹੈ ਤੇ ਆ ਵੀ ਸੂਣ ਵਾਲੀ ਹੈ। ਆਜੋ ਬਾਈ ਨਾਲ ਕਰਾਈਏ ਗੱਲਬਾਤ, ਸਾਰੀ ਜਾਣਕਾਰੀ ਲੈ ਕੇ ਆਪਾਂ ਤੁਹਾਨੂੰ ਦਿੰਨੇ ਆਂਗੇ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੀ ਕਰਾ।
ਨਾਮ ਗੁਰਪ੍ਰੀਤ ਬਾਈ, ਪਿੰਡ ਅਮਰਗੜ੍ਹ, ਜ਼ਿਲ੍ਹਾ ਬਠਿੰਡਾ।
ਠੀਕ ਆ ਗੁਰਪ੍ਰੀਤ, ਜੇ ਗੱਲ ਕਰਕੇ ਹਨਾ ਆਪਣੇ ਪਿੰਡ ਦੀ, ਤੇ ਬਠਿੰਡੇ ਤੋਂ ਕਿੰਨੇ ਕੁ ਕਿਲੋਮੀਟਰ ਤੇ ਰਹਿ ਗਿਆ?
ਹਾਂਜੀ, ਬਠਿੰਡੇ ਤੋਂ ਦਸ ਬਾਰਾਂ ਕਿਲੋਮੀਟਰ ਹੈ ਜੀ, ਗੋਨਣ ਮੰਡੀ ਤੋਂ ਕਿਲੋ ਡੇਢ ਕਿਲੋਮੀਟਰ ਆ।
ਅੱਛਾ, ਤੇਰੇ ਘਰੇ ਅੱਜ ਮੇਰੀ ਤੀਜੀ ਵੀਡੀਓ ਆ, ਠੀਕ ਹੈ?
ਹਾਂਜੀ,
ਤੇ ਪਹਿਲਾਂ ਵਾਲੀਆਂ ਵੀਡੀਓ ਦਾ ਜਿਹੜੀਆਂ ਦੋ ਪਾਈਆਂ ਸੀ ਆਪਾਂ, ਤੇ ਕਿਵੇਂ ਰਿਹਾ ਰਿਸਪਾਂਸ ਉਹਦਾ?
ਵਧੀਆ ਜੀ।
ਚੜ੍ਹਦੀ ਕਲਾ, ਠੀਕ ਹੈ।
ਹਾਂ, ਚੜ੍ਹਦੀ ਕਲਾ ਜੀ, ਸਾਰੀਆਂ ਵਿਕੀਆਂ ਸੀਗੀਆਂ ਕਰਾ।
ਕਿਸੇ ਨੇ ਲਾਂਭਾ ਲੂੰਬਾ ਤਾਂ ਨਹੀਂ ਦਿੱਤਾ?
ਨਹੀਂ, ਕੋਈ ਲਾਂਭਾ ਨਹੀਂ ਆਇਆ ਜੀ।
ਚਲੋ ਚੰਗੀ ਗੱਲ ਆ। ਤੇ ਗੁਰਪ੍ਰੀਤ, ਅੱਜ ਆਪਣੇ ਕੋਲ ਚਾਰ ਗਾਵਾਂ, ਠੀਕ ਹੈ?
ਹਾਂਜੀ, ਚਾਰ ਗਾਈਆਂ।
ਤੇ ਮੈਨੂੰ ਯਾਰ ਨਾ ਆਹ ਬੱਗੀ ਜੀ ਗਾਂ ਤੋਂ ਸਟਾਰਟ ਕਰ, ਇਹ ਐਂ ਦੱਸ ਪਹਿਲਾਂ ਤਾਂ ਇਹ ਕਿੰਨਵੇਂ ਸੂਏ ਨੇ ਸੂਣਾਗਾ?
ਇਹ ਪਹਿਲਾ ਸੂਆ ਸੂਣਾ ਜੀ, ਚਾਰ ਦੰਦ ਦਾ।
ਚਾਰ ਦੰਦ ਮੂੰਹੋਂ, ਠੀਕ ਹੈ।
ਹਾਂਜੀ,
ਪਹਿਲਾ ਸੂਆ ਤੇ ਕਿੰਨੇ ਦਿਨ ਲੈ ਜੂਗੀ?
ਇਹ ਲੈ ਜੂ ਜੀ ਪੰਜ ਸੱਤ ਦਿਨ ਹਜੇ।
ਪੰਜ ਸੱਤ ਦਿਨ। ਤੇ ਤੇਰੀ ਆਸ ਮੁਤਾਬਕ ਕਿੰਨਾ ਕੁ ਦੁੱਧ ਪਾਉਣਾ ਚਾਹੀਦਾ?
ਹਾਂਜੀ,
ਜਿਵੇਂ ਹੁਣ ਲੇਵਾ ਤਾਂ ਇਹਨੇ ਬਹੁਤ ਚੰਗਾ ਬਣਾਈ ਖੜੀ ਆ ਹੁਣੀ।
ਦੁੱਧ ਦੁੱਧ ਦਾ ਜੀ ਜੇ ਤਾਂ ਹੁੰਦੀ ਸਿਆਲ ਚ ਤਾਂ ਇਹਨੇ ਮੰਨ ਲਓ ਵੀ ਤੀਹ ਕਿਲੋ ਤੋਂ ਬਾਹਰ ਚੱਲਣਾ ਸੀਗਾ, ਹੁਣ ਪੱਚੀ ਕਿਲੋ ਤੇ ਰਹੂਗੀ ਜੀ।
ਵੈਰੀ ਗੁੱਡ। ਪੱਚੀ ਕੁ ਕਿਲੋ ਤੇ ਸੇਵਾ ਤੇ ਡਿਪੈਂਡ ਹੈ ਹਨਾ, ਬਾਕੀ ਪ੍ਰਬੰਧ ਜਿਹੜਾ ਗਰਮੀ ਦਾ,
ਹਾਂਜੀ, ਬਾਕੀ ਬੰਦੇ ਦੀ ਸੇਵਾ। ਹਾਂਜੀ ਹਾਂਜੀ ਹਾਂਜੀ, ਪ੍ਰਬੰਧ ਚੰਗਾ ਹੋਇਆ ਤਾਂ ਤੀਹ ਕਿਲੋ ਦੁੱਧ ਵੀ ਲੈ ਲੂ ਜੀ।
ਠੀਕ ਹੈ। ਉਹ ਨਸਲ ਨੁਸਲ ਬਹੁਤ ਜ਼ਿਆਦਾ ਚੰਗੀ ਹੈ।
ਹਾਂਜੀ, ਨਸਲ ਚੰਗੀ ਹੈ ਜੀ ਇੱਕ ਨੂੰ।
ਤੇ ਜੇ ਗੁਰਪ੍ਰੀਤ ਹੁਣ ਆਪ ਨੂੰ ਜੇ ਦੇਖਣ ਵਾਲੇ ਬੰਦੇ ਆਖਣਗੇ ਵੀ ਕਿਤੇ ਉਹੀ ਤਾਂ ਨਹੀਂ ਕਹੀ ਜਾਂਦੇ ਵੀ ਕਿਤੇ ਵੀ ਸੱਤ ਦੰਦ ਹੋਵੇ, ਅੱਠ ਹੋਵੇ, ਛੇ ਹੋਵੇ, ਤੇ ਦਿਖਾ ਦਈਏ ਆਪਾਂ ਪਹਿਲਾਂ ਦੰਦ ਦਿਖਾ, ਚੈੱਕ ਕਰਾ ਦਈਏ, ਚੈੱਕ ਕਰਾ ਦਈਏ।
ਨਹੀਂ, ਚਾਰ ਦੰਦ ਆ ਜੀ। ਹਾਂਜੀ ਹਾਂਜੀ, ਕਰਾ ਦਿਓ।
ਜੈਮਲ ਚੈੱਕ ਕਰਾਈ ਕਰਾਂ ਮਾੜਾ ਜੀ, ਕੋਈ ਗੱਲ ਨਹੀਂ। ਇਹਨੂੰ ਇਹ ਇਧਰੋਂ ਲਿਆ ਕਰਾਂ ਮੈਂ ਥੋੜੀ ਜੀ।
ਚਾਰ ਦੰਦ ਹੀ ਹੈ ਹਨਾ, ਚਾਰ ਦੰਦ ਆ। ਤੇ ਠੀਕ ਆ, ਬਾਕੀ ਮੈਨੂੰ ਐਂ ਦੱਸ, ਆਪਾਂ ਰੇਟ ਵੀ ਪਤਾ ਕਰਾਂਗੇ ਹਨਾ। ਪਹਿਲਾਂ ਇਹਨੂੰ ਤੋੜ ਕੇ ਦਿਖਾ ਦੇ।
ਹਾਂਜੀ,
ਇਹ ਆ ਇੱਕ ਵਾਰੀ ਮੈਂ ਨਾ ਖੜੀ ਗਾਂ ਦਿਖਾ ਦਾਂ। ਇਹ ਆਹ ਦੇਖ ਲਓ, ਲੇਵੇ ਲੂਵੇ ਤੋਂ ਐ ਪਾਸੇ ਹੱਥ ਤਰਾ ਨਹੀਂ ਹੈਗੀ ਬੱਚੀ। ਬਾਕੀ ਥਣ ਦੇਖ ਲਓ ਗੁਲਾਬੀ, ਤੇ ਰੰਗ ਜਿਹੜਾ ਹੈਗਾ ਬਹੁਤ ਜ਼ਿਆਦਾ ਸੋਹਣਾ ਸੁਨੱਖਾ, ਐਨ ਚਿੱਟੇ ਖਰਗੋਸ਼ ਵਰਗੀ ਬਹਿੜਾ। ਪਹਿਲਾ ਸੂਆ ਸੂਣਾ ਤੇ ਮੱਲਾ ਵਾਂਗੂ ਤੁਰਦੀ ਆ। ਦੇਖੋ ਤੋਰ ਕਿੱਡੀ ਚੰਗੀ ਆ। ਇਹਦਾ ਯਾਰ ਮੂੰਹ ਦਿਖਾ ਗੁਰਪ੍ਰੀਤ ਇੱਧਰ ਨੂੰ ਕਰਕੇ, ਇਹਦਾ ਤੇਰੇ ਚਿੱਟੇ ਕੁੜਤੇ ਪਜਾਮੇ ਨਾਲੋਂ ਵੀ ਨਾ ਪਾਰ ਦਿੰਦੀ ਆ। ਇਹ ਆਹ ਦੇਖ ਲਓ, ਲੈ ਨਾਸਾਂ ਨੂਸਾਂ ਦੇਖ ਲਓ ਇਹਦੀਆਂ ਬੱਗੀਆਂ ਹਨਾ, ਤੇ ਕੰਨ ਦੇਖੋ ਕਬੂਤਰ ਵਾਂਗੂ ਚੱਕਦੀਆਂ ਨਾ ਸਹੇ ਵਾਂਗੂ। ਇਹ ਆ ਦੇਖੀ ਲੈ, ਆ ਜਾ ਕਰਾਂ। ਇਹ ਇੱਕ ਗੇੜਾ ਹੋਇਆ ਸ਼ੌਂਕ ਆ ਜਾਂ ਹੋਰ ਕਢਾ ਦੀ ਗੁਰਪ੍ਰੀਤ।
ਕਰਾ ਦਿੰਦੇ।
ਇਹ ਇਧਰੋਂ ਸਾਈਡ ਸੂਟ ਤੋਂ ਆਪਾਂ ਸਾਰੀ ਦਿਖਾ ਦਈਏ। ਐਨ ਦੇਖ ਲਓ ਮੂਹਰਲੇ ਥਣਾ ਥੁਣਾ ਦੀ ਹਨਾ। ਇਹ ਆ ਦੇਖ ਲਓ, ਚੈੱਕ ਕਰ ਲਓ ਹੁਣ। ਲੈ ਵੀ ਚਲਬੂਟੀ ਵਾਲੇ ਨਾ ਜਿਹੜਾ ਹੈਗਾ ਪਸ਼ੂ ਧਨ ਲਿਆਉਂਦੇ ਆ, ਜਿਹੜਾ ਇਹ ਚੰਗੇ ਹੀ ਲਿਆਉਂਦੇ ਆ, ਵਪਾਰ ਜਿਹੜਾ ਕਰਦੇ ਆ ਹਨਾ, ਚੰਗੇ ਪਸ਼ੂ ਦਾ ਹੀ ਕਰਦੇ। ਤੇ ਆਹ ਦੇਖ ਲਓ ਇੱਧਰ ਦੁੱਧ ਦਾ ਕੰਮ ਵੀ ਨਾਲ ਨਾਲ। ਇਹ ਲੈ ਜਾ, ਆਹ ਦੇਖ, ਆ ਜਾ ਕਰਾ ਹੁਣ ਬੰਨ ਦੇ ਇਹਨੂੰ ਕਰਾ, ਆ ਜਾ, ਧੁੱਪ ਹੈ। ਤੇ ਇੱਕ ਗੱਲ ਹੋਰ ਦੱਸਾਂ, ਜਮਾ ਐਨ ਗਿਆਰਾਂ ਬਾਰਾਂ ਵਜੇ ਦਾ ਟਾਈਮ ਆ ਹੁਣ ਸਾਡਾ, ਤੇ ਅੰਦਰ ਬੰਨ ਦੇ ਕਰਾ, ਰੇਟ ਪੁੱਛਦੇ ਆ ਜੋ ਬੰਨ ਲੈਣ ਦੇ ਨੂੰ। ਅੱਛਾ ਗੁਰਪ੍ਰੀਤ, ਹੁਣ ਇਹਦਾ ਰੇਟ ਦੱਸ ਵੀ ਰੇਟ ਕਿੰਨਾ ਕਰਦਾ?
ਰੇਟ ਤਾਂ ਜਿੰਨਾ ਮਰਜ਼ੀ ਕਰਾ ਲਓ, ਭਲਾ ਤੇ
ਬਸ ਟਾਟਾ ਬਾਟੇ ਵਾਲਾ ਕੰਮ ਰੱਖੀ ਭਲਾ, ਐਵੇਂ ਨਾ ਕਿਤੇ ਡੂੜ ਤੇ ਗੱਡੀ ਚਾੜਦੀ ਤੈਨੂੰ।
ਭਲੇ ਤਾਂ ਪੰਦਰਾਂ ਕਰਾ ਲਓ ਜੀ, ਭਲਾਂ ਦੀ ਕਰਾ ਲਓ ਦਸ।
ਅੱਛਾ,
ਇੱਕ ਲੱਖ ਪੰਜ ਹਜ਼ਾਰ ਦੀ ਬੱਚੀ ਦੇ ਦਿਆਂਗੇ ਅੱਜ।
ਇੱਕ ਲੱਖ ਤੇ ਪੰਜ ਹਜ਼ਾਰ।
ਹਾਂਜੀ, ਦੇਵਾਂਗੇ ਅੱਜ। ਮੰਨ ਲਓ ਜਿਹਦੇ ਭਰ ਗਈ ਹੋਰ ਮੁੜ ਕੇ ਰੇਟ ਲੈਦਾ ਹੋਊਗਾ।
ਅੱਛਾ ਹਾਂ, ਅੱਛਾ, ਇਹ ਇੰਨੀ ਕੁ ਵਿਰਲ ਰੱਖ ਲਈ ਤੇ।
ਹਾਂਜੀ ਹਾਂਜੀ, ਇੰਨੀ ਕੁ ਹਜੇ ਪੰਜ ਸੱਤ ਦਿਨਾਂ ਚ ਹੋਰ ਬਣਨਾ ਜੀ ਇਹਨੇ ਖੁੱਲਣਾ।
ਅੱਛਾ
ਜਿਹੜੇ ਆ ਬਲ ਬੁਲ ਪਏ ਆ, ਆ ਸਾਰੇ ਕੱਢੂਗੀ ਜੀ।
ਠੀਕ ਹੈ, ਕੱਢੂਗੀ। ਤੇ ਜਿੱਦੇ ਸੂਪੀ ਤੇ ਬੱਚੀ ਦੇਤੀ
ਹਾਂ, ਉਹਦੇ ਰੇਟ ਓਲ ਜਿਹਾ ਦੇਖ ਲਾਂਗੇ ਜੀ।
ਹਨਾ, ਉਹ ਫਿਰ ਉਹ ਅੱਡ ਰੇਟ ਹੋਊਗਾ।
ਹਾਂਜੀ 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 ਹਾਂਜੀ
ਠੀਕ ਹੈ। ਤੇ ਇੱਕ ਲੱਖ ਤੇ ਪੰਜ ਹਜ਼ਾਰ ਦੀ ਬੱਚੀ ਮਿੱਤਰੋ ਬਾਈ ਕਹਿੰਦਾ ਆਪਾਂ ਦੇ ਦਾਂਗੇ। ਤੇ ਹੁਣ ਦੂਜੇ ਨੰਬਰ ਦੇ ਉੱਤੇ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਇੱਕ ਹੋਰ ਵਹਿੜ। ਇਹ ਇਹ ਵੀ ਗੱਭਣੀ ਆ।
ਹਾਂਜੀ, ਇਹ ਵੀ ਗੱਭਣੀ ਹੈ ਜੀ।
ਅੱਛਾ, ਇਹ ਕਿੰਨੇ ਦਿਨ ਲੈ ਜੂ?
ਇਹਦੇ ਬਾਰਾਂ ਦਿਨ ਪਏ ਆ ਜੀ ਪੂਰੇ ਹੁਣ ਚ।
ਬਾਰਾਂ ਹੋ ਬਾਰਾਂ ਦਿਨ ਪਏ ਆ ਪੂਰੇ ਹੁਣ ਚ। ਹਜੇ ਤਾਂ ਫਿਰ ਬਹੁਤ ਪਏ ਆ ਯਾਰ।
ਹਾਂਜੀ, ਬਾਰਾਂ ਦਿਨ ਪਏ। ਹਾਂਜੀ,
ਤੇ ਕੱਦ ਕਾਠ ਕਰਨੀ ਦੇਖੀ ਮਾੜਾ ਜਿਹਾ ਗੁਰਪ੍ਰੀਤ, ਜਮਾ ਨੇੜੇ ਜੋ ਹੋਈ, ਇਹਦਾ ਕੱਦ ਬਹੁਤ ਹਨਾ।
ਕੱਦ ਕਾਠ ਬਹੁਤ ਆ ਜੀ, ਵੱਡੀ ਆ ਪੂਰੀ। ਹਾਂਜੀ, ਇਹ ਪਹਿਲਾ ਸੂਆ ਸੂਣਾ ਜੀ, ਦੋ ਦੰਦ ਚੱਕਦੀ ਆ, ਦੋ ਦੰਦ ਚੱਕਦੀ ਆ, ਦੰਦ ਦਿਖਾ ਦਿੰਦੇ ਆਪਾਂ।
ਤੇ ਇਹ ਕਿੰਨਵੇਂ ਸੂਏ ਸੂਣਾ? ਦੋ ਦੰਦ ਚੱਕਦੀ ਹੈ। ਠੀਕ ਹੈ, ਫਿਰ ਮਾਰ ਕੇ ਮੱਥਾ ਲਿਆ ਲਿਆ ਕਰ ਮਾੜਾ ਜਿਹਾ ਤੂੰ।
ਹਾਂਜੀ,
ਇਹ ਆਹ ਦੇਖ ਲਓ ਮਿੱਤਰੋ, ਦੋ ਦੰਦ। ਠੀਕ ਆ, ਨਹੀਂ ਯਾਰ ਕੰਮ ਤੇਰਾ ਓਕੇ ਆ। ਅੱਛਾ, ਇੱਕ ਵਾਰੀ ਮੈਂ ਖੜੀ ਦਿਖਾ ਦਾਂ। ਤੇ ਇਹ ਕਿੰਨੇ ਕੁ ਦੁੱਧ ਦੀ ਆਸ ਹੈ?
ਇਹ ਵੀਹ ਕਿਲੋ ਦੁੱਧ ਪਾ ਦੂ ਜੀ।
ਵੀਹ ਕਿਲੋ ਦੁੱਧ ਪਾ ਦੂਗੀ।
ਹਾਂਜੀ,
ਠੀਕ ਆ। ਚੱਲ ਦੁੱਧ ਵਾਲਾ ਤਾਂ ਯਾਰ ਇਹਨਾਂ ਦਾ ਤੈਨੂੰ ਮੈਂ ਦੱਸਾਂ ਗੱਲ, ਐ ਨਹੀਂ ਪਤਾ ਇਹ ਵੀਹ ਪਾ ਦੇਣ, ਐ ਨਹੀਂ ਪਤਾ ਇਹ ਪੱਚੀ ਪਾ ਦੇਣ।
ਆਪਾਂ ਵੀਹ ਮੰਨ ਕੇ ਦੇਵਾਂਗੇ ਜੀ।
ਵੀਹ ਮੰਨ ਕੇ ਦੇਂਗਾ ਪੋਲੇ ਹੱਥ ਨਾਲ।
ਹਾਂਜੀ ਹਾਂਜੀ, ਪੋਲੇ ਹੱਥ ਨਾਲ ਕੱਢ ਦੂ।
ਠੀਕ ਆ। ਇਹ ਆ ਦੇਖਿਓ ਮਿੱਤਰੋ, ਬੱਚੀ ਨੇ ਇਹਨੇ ਵੀ ਨਾ ਪੂਰਾ ਸੋਹਣਾ ਤਿਆਰ ਹੋਣਾ। ਤੇ ਰੇਟ ਇਹਦਾ ਨਾ ਮੈਨੂੰ ਹੁਣੇ ਦੱਸ ਦੇ ਰੇਟ ਇਹਦਾ ਟਾਟਾ ਬਾਟਾ ਗੁਰਪ੍ਰੀਤ।
ਮੁੱਲ ਤਾਂ ਕਰਾ ਲਓ ਜੀ ਪਝੱਤਰ ਕਰਾ ਲਓ, ਅੱਸੀ ਕਰਾ ਲਓ, ਬਹੱਤਰ ਹਜ਼ਾਰ ਦੀ ਵੱਛੀ ਦੇ ਦਿਆਂਗੇ।
ਬਹੱਤਰ ਹਜ਼ਾਰ ਦੀ ਵੱਛੀ ਇਹ ਕਹਿੰਦਾ ਬਾਈ, ਕਹਿੰਦਾ ਆਪਾਂ ਦੇ ਦਾਂਗੇ। ਤੇ ਗਰਮੀਆਂ ਦੇ ਵਿੱਚ ਜੇ ਗੱਲ ਕਰੀਏ ਤੋਹਫਾ ਹੀ ਹੈ, ਤੁਹਾਨੂੰ ਆਹ ਵੱਛੀ ਮਿਲੂ ਪੂਰੇ ਕੱਦ ਕਾਠ ਵਾਲੀ ਬਹੱਤਰ ਹਜ਼ਾਰ ਰੁਪਏ ਦੀ। ਚੈੱਕ ਕਰ ਲਓ, ਰੇਟ ਸੇ ਸਹੀ ਲੱਗਿਆ ਬਾਈ ਦਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਬੰਨ ਲਾ ਕਰਾ ਇੱਕ ਯਾਰ ਨਾ ਮੈਂ ਵੱਛੀ ਆਹ ਜੈਮਲ ਆ ਮਾੜਾ ਜਿਹਾ ਗੋਹਾ ਟਾਲੀ। ਇਹ ਗੁਰਪ੍ਰੀਤ ਜਿਹੜੀ ਆਹ ਵੱਛੀ ਹੈ ਯਾਰ, ਦੇਖ ਤੇਰਾ ਛੇ ਫੁੱਟ ਤੋਂ ਕੱਦ ਮਰਦਾ ਹੋਊ ਤੇਰਾ, ਤੇ ਯਾਰ ਤੇਰੇ ਮੋਢੇ ਦੇ ਬਰੋਬਰ ਭਿੜਦੀ ਹੈ।
ਹਾਂਜੀ ਹਾਂਜੀ, ਇਹ ਵੀ ਪਹਿਲਾ ਸੂਆ ਸੂਈ ਆ ਜੀ, ਦੁੱਧ ਅਠਾਰਾਂ ਕਿਲੋ ਆ।
ਅੱਛਾ,
ਅੱਜ ਅੱਜ ਛੇਵਾਂ ਦਿਨ ਸੂਈ ਨੂੰ ਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ? ਛੇਵਾਂ ਦਿਨ।
ਇਹ ਵੀ ਦੋ ਦੰਦ ਆ ਜੀ।
ਆਹਾ ਬੱਚਾ, ਅੱਛਾ ਇਹ ਦੋ ਦੰਦ ਦਿਖਾ ਫਿਰ।
ਹਾਂਜੀ, ਇਹ ਵੱਛਾ ਮਗਰ, ਇਹ ਵੀ ਦੋ ਦੰਦ ਆ ਜੀ। ਦੰਦ ਆਪਾਂ ਕਲੀਅਰ ਕਰਵਾ ਦਿੰਦੇ
ਨਾ ਨਾ ਚੈੱਕ ਕਰਾ ਸਾਨੂੰ, ਅਸੀਂ ਚੈੱਕ ਤੋਂ ਬਿਨਾ।
ਆ ਜੀ।
ਹਾਂ ਓਏ ਵਾਹ, ਹਾਂ ਹਾਂ ਨਹੀਂ ਮੈਨੂੰ ਐ ਦੱਸ ਗੁਰਪ੍ਰੀਤ, ਜਿਵੇਂ ਯਾਰ ਦੋ ਦੰਦ ਵੱਛੀ ਐ, ਛੇ ਦਿਨ ਹੋਏ ਆ ਸੂਈ ਨੂੰ ਹਨਾ, ਅਠਾਰਾਂ ਕਿਲੋ ਦੁੱਧ ਤੋਲ ਕੇ ਦੇਂਗਾ?
ਦੋ ਦੰਦ ਆ ਜੀ, ਚੱਕਦੀ ਆ ਜੀ, ਦੋ ਦੰਦ ਆ ਜੀ ਇਹਦੇ ਕੋਲ। ਰੱਬ ਛੇ ਦਿਨ ਹੋਏ ਜੀ। ਅਠਾਰਾਂ ਕਿਲੋ ਦੁੱਧ ਤਿਆਰ ਆ ਜੀ, ਦੁੱਧ ਬਾਈ ਤੇਈ ਕਿਲੋ ਖੁੱਲਾ ਦੇ ਜੂਗੀ।
ਬਾਈ ਤੇਈ ਕਿਲੋ ਦੁੱਧ ਖੁੱਲਾ ਦਿਓ।
ਹਾਂ, ਹਜੇ ਮੈਲ ਮੂਲ ਝਾੜਨੀ ਝਾੜਨੀ ਨੇ।
ਨਹੀਂ ਯਾਰ ਵੱਛੀ ਬੰਦ ਲੇਵੇ ਦੀ ਰਹੂ ਹਨਾ। ਖੋਲ ਲਾ ਖੋਲ ਲਾ ਖੋਲ ਲਾ।
ਹਾਂ, ਲੇਵਾ।
ਕੱਦ ਕਾਠ ਮਿੱਤਰੋ ਬਹੁਤ ਜ਼ਿਆਦਾ ਚੰਗਾ ਹੈ, ਹਜੇ ਬਾਰਾਂ ਹੀ ਵੱਜੇ ਐ ਤੇ ਲੇਵਾ ਹੱਥ ਨੂੰ ਤਾਂ ਇਹਨੇ ਹੋਰ ਬਣਾਉਣਾ। ਅਠਾਰਾਂ ਕਿਲੋ ਤੋਲ ਕੇ ਦੇਂਗਾ ਕਿ?
ਹਾਂਜੀ, ਅਠਾਰਾਂ ਕਿਲੋ ਤੋਲ ਕੇ ਦੇ ਦਿਆਂਗੇ, ਕੋਈ ਬੰਦਾ ਚਾਰ ਡੰਗ ਚੋ ਸਕਦਾ।
ਆਹਾ ਹਾ ਹਾ, ਮੂਹਰ ਨੂੰ ਲੇਵਾ ਦੇਖੋ। ਆਹਾ ਹਾ ਹਾ, ਇਹਦਾ ਟਾਟਾ ਬਾਟਾ, ਇਹਦਾ ਟਾਟਾ ਬਾਟਾ ਨਿਮੇੜ ਦੇ ਕਰਾਂ।
ਹਾਂਜੀ, ਇਹਦਾ ਮੁੱਲ ਭਲਾ ਦੀ ਮੰਨ ਲਓ ਪਚਾਸੀ ਕਰਾ ਲਓ, ਅੱਸੀ ਕਰਾ ਲਓ, ਪਝੱਤਰ ਹਜ਼ਾਰ ਦੀ ਹਾਂ ਨਾ ਹੋਊਗੀ ਜੀ ਇਹਦੀ।
ਪਚੱਤਰ ਹਜ਼ਾਰ ਰੁਪਏ ਦੀ ਆਹ ਵੱਛੀ ਮਿੱਤਰੋ, ਆਹ ਚੈੱਕ ਕਰ ਲਓ, ਪੂਰੇ ਕੱਦ ਕਾਠ ਵਾਲੀ, ਚੰਗਾ ਵਜਨ ਵੁਜਨ ਵੀ ਵਧੀਆ ਹੈਗਾ।
ਇਹੀ ਸਿਆਲ ਚ ਹੁੰਦੀ ਸਵਾ ਲੱਖ ਦੀ ਵੱਛੀ ਸੀਗੀ ਜੀ।
ਹੋਰ ਲਾ ਇਹਨਾਂ ਨੂੰ ਲੱਖ ਦੀ ਗੁਰਪ੍ਰੀਤ, ਲੱਖ ਦੀ ਤਾਂ ਪੱਕਾ ਸੀ ਸਿਆਲ ਦੇ ਵਿੱਚ, ਪਰ ਹੁਣ ਵੀ ਚੱਲ ਤੇਰਾ ਰੇਟ ਮੈਨੂੰ ਠੀਕ ਲੱਗਿਆ। ਤੇ ਆਹ ਦੇਖ ਲਓ ਤੁਸੀਂ ਹਨਾ, ਇਹ ਲੇਵੇ ਲੂਵੇ ਕੋਲ ਐ ਵਧੀਆ, ਚਬਾਈ ਚੁਬੀ ਦੀ ਜਮਾ ਓਕੇ ਆ ਗੁਰਪ੍ਰੀਤ ਹਨਾ।
ਹਾਂਜੀ, ਓਕੇ ਆ ਬਾਈ, ਓਕੇ ਆ ਜਮਾ।
ਇਹ ਆ ਦੇਖੀ ਇੱਧਰ ਗੇੜਾ ਜਿਹਾ ਦਵਾ ਦੇ ਇੱਕ ਵਾਰੀ ਹੋਰ।
ਹਾਂਜੀ,
ਬਹੁਤ ਵੱਡੇ ਕੱਦ ਕਾਠ ਵਾਲੀ ਬਹਿੜ ਆ ਮਿੱਤਰੋ। ਬਾਈ ਕਹਿੰਦਾ ਯਾਰ ਆਪਾਂ, ਮੈਂ ਪਹਿਲਾਂ ਬਾਈ ਨਾਲ ਰੇਟ ਦੀ ਡਿਸਕਸ ਕੀਤੀ ਸੀ, ਕਹਿੰਦਾ ਆਪਾਂ ਰੇਟ ਉਹ ਨਹੀਂ ਕਰਨ ਗੱਲ ਕਰਨੀ, ਇਹ ਦੇਣ ਲੈਣ ਜੇ ਵਾਲੀ ਗੱਲ ਹੀ ਕਰਾਂਗੇ। ਲਿਆ ਬਾਈ ਬੰਨ ਦੇ ਕਰਾਂ, ਬੰਨ ਦੇ। ਇੱਕ ਤਾਂ ਹੁਣ ਗਰਮੀ ਹੋ ਗਈ ਤੇ ਮੋਬਾਈਲ ਵੀ ਆ ਜਿਹੜੇ ਮਿੱਤਰੋ ਹੀਟ ਮਾਰਨ ਲੱਗ ਗਏ। ਤੇ ਆਜੋ ਇੱਕ ਮੈਂ ਤੁਹਾਨੂੰ ਨਾ ਹੁਣ ਤੋਕੜ ਗਾਂ ਦਿਖਾਉਣਾ। ਉਹ ਮੈਂ ਕਹਿਣਾ ਯਾਰ ਨਾ ਬਹੁਤ ਵੱਡੇ ਕੱਦ ਕਾਠ ਵਾਲੀ ਤੋਕੜ ਆ। ਮੈਂ ਕਹਿੰਦਾ ਵੀ ਕੱਦ ਕਾਠ ਕੰਨੀਓ ਤਾਂ ਤੁਸੀਂ ਫਿਕਰ ਹੀ ਨਾ ਕਰਿਓ ਜਮਾਂ ਵੀ, ਐਨ ਅੱਖਾਂ ਮੀਚ ਕੇ ਨਾ ਜੇ ਕਿਸੇ ਨੇ ਸੌਦਾ ਕਰਨਾ ਤੇ ਕਰ ਲਿਓ, ਤੁਹਾਨੂੰ ਕੱਦ ਕੰਨੀਓ ਦਿੱਕਤ ਨਹੀਂ ਪੈਂਦੀ ਗੁਰਪ੍ਰੀਤ ਹਨਾ।
ਇਹ ਦੂਜਾ ਸੂਆ ਜੀ।
ਦੂਜਾ ਸੂਆ, ਠੀਕ ਹੈ, ਦੂਜਾ ਸੂਆ।
ਹਾਂਜੀ, ਤੇ
ਤੇ ਇਹ ਸੂਈ ਸਾਈ ਕਿੰਨੇ ਕੁ ਚਿਰ ਦੀ ਆ?
ਇਹ ਦੋ ਢਾਈ ਮਹੀਨਿਆਂ ਦੀ ਸੂਈ ਆ ਜੀ।
ਦੋ ਢਾਈ ਮਹੀਨਿਆਂ ਦੀ, ਠੀਕ ਆ।
ਹਾਂਜੀ,
ਤੇ ਹੁਣ ਇਹਦੇ ਥੱਲੇ ਦੁੱਧ ਕਿੰਨਾ ਹੈਗਾ?
ਦੁੱਧ ਚੌਦਾਂ ਪੰਦਰਾਂ ਕਿਲੋ ਹੋਊਗਾ ਜੀ।
ਚੌਦਾਂ ਕਿਲੋ ਖੁੱਲਾ, ਬਾਰਾਂ ਤੇਰਾਂ ਕਿਲੋ ਤਾਂ ਖੁੱਲਾ ਹੀ ਹੋਊ ਜੇ ਕੋਈ ਆਪਾਂ ਕਹਿ ਦਈਏ।
ਹਾਂਜੀ, ਖੁੱਲਾ ਚੌਦਾਂ ਕਿਲੋ ਹੋਊਗਾ ਜੀ। ਨਹੀਂ, ਕੰਡੇ ਦੀ ਚੌਦਾਂ ਕਿਲੋ ਧਰ ਦੂ ਜੀ।
ਅੱਛਾ ਠੀਕ ਹੈ।
ਹਾਂਜੀ,
ਤੇ ਇਹਦਾ ਗਵਾਹ ਫਿਰ?
ਗਵਾਹ ਹੈ ਨਹੀਂ ਜੀ, ਬੱਚਾ ਹੈ ਨਹੀਂ, ਮਰਿਆ ਕਿਹਾ ਸੀਗਾ ਉਹਨਾਂ ਨੇ।
ਅੱਛਾ, ਠੀਕ ਹੈ,
ਹਾਂ, ਕੋਈ ਲਿਹਾਜ਼ ਵਾਲੇ ਤੋਂ ਲਈ ਆ, ਬਾਹਲਾ ਕੋਈ ਟਾਈਮ ਦੀ ਸੂਈ ਨਹੀਂ।
ਠੀਕ ਹੈ, ਠੀਕ ਹੈ।
ਹਾਂਜੀ
ਨਹੀਂ ਚਲੋ ਇਹ ਗੱਲ ਤੇਰੀ ਲੋਟ ਹੈ। ਤੇ ਮੈਨੂੰ ਐਂ ਦੱਸ ਗੁਰਪ੍ਰੀਤ, ਫਿਰ ਇਹ ਤੇਰਾਂ ਚੌਦਾਂ ਕਿਲੋ ਦੁੱਧ ਹੈਗਾ ਜਿਵੇਂ ਇਹਦੇ ਥੱਲੇ ਹਨਾ, ਤੇ ਥਣਾ ਥੁਣਾ ਦੀ ਜਮਾ ਫੁੱਲ ਤਸੱਲੀ ਰਹੋ।
ਹਾਂਜੀ ਹਾਂਜੀ ਹਾਂਜੀ, ਓਕੇ ਆ ਜੀ। ਆਹ ਮੋਟੀ ਧਾਰ ਆਊ ਜੀ, ਉਂਗਲ ਵਰਗੀ,
ਅੱਛਾ ਖੋਲ ਫਿਰ ਕਰ, ਇਹਦਾ ਰੇਟ ਵੀ ਮੈਂ ਨਾ ਪਤਾ ਕਰੂੰਗਾ ਮਿੱਤਰੋ, ਕੁਛ ਤਾਂ ਮੇਰੀ ਆਵਾਜ਼ ਤੋਂ ਡਰੀ ਜਾਂਦੀ ਹੈ ਇਹ। ਤੇ ਆਹ ਦੇਖ ਲਓ ਕੱਦ ਕਾਠ ਕੰਨੀਓ ਕੋਈ ਮਾਰ ਵਾਲੀ ਗੱਲ ਹੀ ਹੈ ਨਹੀਂ। ਇਹ ਆ ਲੈ, ਇਹ ਲੈ ਜਾਓ, ਲੈ ਜਾ, ਲੈ ਜਾ।
ਪੂਰੀ ਵੱਡੀ ਗਾਂ ਜੀ।
ਇਹ ਆ ਦੇਖੀ, ਐ ਕੋਈ ਨਹੀਂ ਕਾਹਲ ਕਿਉਂ ਕਰਦੀ ਐ। ਇਹ ਆ ਦੇਖੋ ਵੱਡੀ ਗਾਂ ਹੈਗੀ ਪੂਰੀ। ਮੈਂ ਪੂਰਾ ਦੂਰੋਂ ਕੈਮਰਾ ਲਾ ਕੇ ਮੈਂ ਤੁਹਾਨੂੰ ਦਿਖਾਉਣ ਲੱਗਿਆ ਮਿੱਤਰੋ। ਇਹ ਆ ਲੈ, ਇਹ ਲੈ ਜਾ ਗੁਰਪ੍ਰੀਤ, ਲੈ ਜਾ, ਕੋਈ ਗੱਲ ਨਹੀਂ। ਥੋੜਾ ਜਿਹਾ ਘਬਰਾਉਂਦੀ ਜੀ ਹੈ। ਤੇ ਉਹ ਸੰਗਲ ਪਾਇਆ ਹੋਇਆ ਸੀ ਬਾਈ ਕਹਿੰਦਾ ਐ ਟਰੱਕ ਜਿੱਡੀ ਗਾਂ।
ਇਹਦੇ ਸੰਗਲ ਪਾਇਆ ਹੋਇਆ ਸੀਗਾ ਜੀ, ਤਾਂ ਘਬਰਾਉਂਦੀ ਆ।
ਯਾਰ ਮੈਂ ਕਹਿੰਦਾ ਗੁਰਪ੍ਰੀਤ, ਜਿਵੇਂ ਤੂੰ ਪਹਿਲਾਂ ਵਾਲੀ ਗਾਂ ਨੂੰ ਆਖਿਆ ਸੀਗਾ ਵੀ ਡੂਢ ਲੱਖ ਦੀ ਵਿਕ ਜੂ, ਸਵਾ ਲੱਖ ਦੀ ਉਹ ਸਿਆਲ ਚ, ਇਹਨੇ ਵੀ ਸਿਆਲ ਚ ਯਾਰ ਚੰਗੇ ਰੁਪਈਏ ਵਟਾਉਣੇ ਆ ਜੇ।
ਇਹ ਵੀ ਸਿਆਲ ਚ ਲੱਖ ਤੋਂ ਘੱਟ ਨਹੀਂ ਵਿਕਦੀ ਜੀ।
ਅੱਛਾ ਲੈ ਯਾਰ ਕੱਦ ਕਾਠ ਕੇ ਨਹੀਂ।
ਹਾਂਜੀ, ਬਾਕੀ ਕੋਈ ਵੀਰ ਲੈ ਕੇ ਜਾਂਦਾ, ਮੌਕੇ ਦੀ ਗੱਭਣ ਆਪਾਂ ਲੈ ਲਾਂਗੇ ਜੀ, ਮੌਕੇ ਦੀ ਗੱਭਣ ਲੈ ਲਾਂਗੇ।
ਹਾਂ ਅੱਛਾ, ਮੌਕੇ ਦੀ ਗੱਭਣ ਲੈ ਲੇਗਾ। ਅੱਛਾ ਵਾਪਸ ਕਰਾ ਲੇਗਾ।
ਹਾਂ, ਲੱਖ ਦੇ ਗੇੜ ਚ ਲੈ ਲਾਂਗੇ ਜੀ।
ਅੱਛਾ ਲੱਖ ਦੇ ਗੇੜ ਦੇ ਵਿੱਚ ਲੈ ਲੇਗਾ ਜੇ ਸਿਆਲ ਚ ਹੋਈ।
ਹਾਂਜੀ ਹਾਂ, ਸਿਆਲ ਚ ਆ ਗਈ, ਆਪਾਂ ਲੱਖ ਦੇ ਗੇੜ ਚ ਲੈ ਲਾਂਗੇ ਬੈੜ।
ਹਾਂ ਲੈ ਲੇਗਾ।
ਹਾਂਜੀ,
ਤੇ ਫਿਰ ਹੁਣ ਹੁਣ ਕਿੰਨੇ ਰੁਪਈਆਂ ਦੇ ਵਿੱਚ ਇਹਨੂੰ ਟਾਟੇ ਵਾਟੇ ਚ ਮੁਕਾਉਣਾ ਕੰਮ?
ਹੁਣ ਮੁੱਲ ਤਾਂ ਕਰਾ ਲਓ ਭਲਾ ਦੀ ਪੰਜਾਹ ਕਰਾ ਲਓ ਜੀ, ਪੰਤਾਲੀ ਕਰਾ ਲਓ, ਪਚਵੰਜਾ ਕਰਾ ਲਓ, ਚਾਲੀ ਹਜ਼ਾਰ ਦੀ ਅੱਜ ਵੱਛੀ ਦੇ ਦਾਂਗੇ ਆਪਾਂ।
ਹਾਂ ਚਾਲੀ ਹਜ਼ਾਰ ਦੀ।
ਹਾਂਜੀ,
ਤੇ ਮਾਨ ਤਾਨ ਵਿੱਚੋਂ
ਮਾਨ ਤਾਨ ਕਰ ਦਿਆਂਗੇ ਜੀ, ਕਰ ਦਿਆਂਗੇ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਉਹਦਾ ਮਾਨ ਤਾਨ ਖੁੱਲਾ ਕਰ ਦਿਆਂਗੇ।
ਕਿੰਨਾ? ਖੁੱਲਾ ਹੀ ਦਾਰੇ ਦੇ ਚਾਰੇ ਨਾਗ ਹੈ ਜਿਹੜੇ ਤੈਨੂੰ ਦੱਸਾਂ, ਜਿਹੇ ਜੇ ਤਾਂ ਜਿਵੇਂ ਆਹ ਗਾਂ ਜਿਹੜੀ ਕੋਈ ਲੈ ਗਿਆ ਕਿਸੇ ਨੂੰ ਕੋਈ ਘਾਟਾ ਨਹੀਂ ਹੈਗਾ, ਠੀਕ ਹਨਾ।
ਹਾਂਜੀ, ਬਾਕੀ ਵੱਡੀਆਂ ਗਾਂਆਂ ਜੀ ਸਾਰੀਆਂ, ਐ ਨਹੀਂ ਕੋਈ ਛੋਟੀ ਆ ਗਾਂ। ਐ ਦੇਖ ਲਓ ਤੁਸੀਂ, ਇਕੱਠੀਆਂ ਦੀ ਵੀਡੀਓ ਬਣਾ ਕੇ ਦੇਖ ਲਓ, ਚੜ੍ਹਦੀ ਤੋਂ ਚੜ੍ਹਦੀ ਗਾਂ ਆਪਣੇ ਕੋਲੇ।
ਹਾਂ ਨਹੀਂ ਕੱਦ ਕਾਠ ਚ ਵੀ ਹਾਂ ਨਹੀਂ ਨਹੀਂ ਗਾਵਾਂ ਤੇਰੇ ਕੋਲ ਸਾਰੀਆਂ ਵਧੀਆ, ਆ ਵੀ ਤੇਰੀ ਨਾ ਬਹੁਤ ਚੰਗੀ ਹੈ ਗਾਂ। ਬਾਕੀ ਮਿੱਤਰੋ ਬਾਈ ਦੇ ਰੇਟ ਜੇ ਤੁਹਾਨੂੰ ਪਸੰਦ ਆਏ ਹਨਾ ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਗੁਰਪ੍ਰੀਤ ਜੇ ਗੱਲ ਕਰੀਏ ਆਪਣੇ ਨੰਬਰ ਦੀ, ਤੇ ਨੰਬਰ ਬੋਲਦੇ ਬਾਈ ਬਣ ਕੇ।
ਨੰਬਰ ਆਪਣਾ ਚੁਰਾਨਵੇਂ ਸੱਤ ਸੌ ਚੁਰਾਸੀ ਜੀ, ਪਚਵੰਜਾ ਤਿੰਨ ਸੌ ਦੋ,
ਚੁਰਾਨਵੇਂ ਸੱਤ ਸੌ ਚੁਰਾਸੀ ਪਚਵੰਜਾ ਤਿੰਨ ਸੌ ਦੋ।
ਪਚਵੰਜਾ ਤਿੰਨ ਸੌ ਦੋ। ਹਾਂਜੀ।
ਠੀਕ ਆ ਗੁਰਪ੍ਰੀਤ, ਧੰਨਵਾਦ ਬਾਈ। ਤੇ ਲੈ ਵੀ ਮਿੱਤਰੋ, ਜੇ ਬਾਈ ਦੀ ਵੀਡੀਓ ਤੁਹਾਨੂੰ ਪਸੰਦ ਆਈ ਸ਼ੇਅਰ ਜ਼ਰੂਰ ਕਰ ਦਿਓ, ਤੇ ਜਿੰਨੇ ਵੀਰ ਵੀਡੀਓ ਸ਼ੇਅਰ ਕਰਦੇ ਹੁੰਦੇ ਸਾਰੇ ਵੀਰਾਂ ਦਾ ਪਤਾ ਹੈ ਦਿਲੋਂ ਧੰਨਵਾਦ ਕਰਦੇ।